ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel G R N Kitchen Vlog ਤੇ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਆਓ ਆਪਾਂ ਅੱਜ ਦੀ ਵੀਡੀਓ ਕਰਦੇ ਸ਼ੁਰੂ। ਅੱਜ ਦੀ ਵੀਡੀਓ ਵਿੱਚ ਅਸੀਂ ਬਣਾਵਾਂਗੇ ਪਿਆਜ਼ ਦਾ ਆਚਾਰ ਤੇ ਇਹਦੇ ਵਾਸਤੇ ਅਸੀਂ ਲਏ ਤਿੰਨ ਮੀਡੀਅਮ ਸਾਈਜ਼ ਦੇ ਪਿਆਜ਼, ਇੱਕ ਹਰੀ ਮਿਰਚ ਆ, ਉਹਦੇ ਅਸੀਂ ਚਾਰ ਪੀਸ ਕਰ ਲਿਆ, ਇਹ ਤੁਸੀਂ ਵੱਧ ਵੀ ਲੈ ਸਕਦੇ ਹੋ। ਇਧਰ ਲਈ ਅਸੀਂ ਕਲੌਂਜੀ, ਸੌਂਫ ਤੇ ਸਰੋਂ, ਆਮਚੂਰ ਪਾਊਡਰ, ਹਲਦੀ ਪਾਊਡਰ, ਲੂਣ ਤੇ ਮਿਰਚਾਂ। ਅਚਾਰ ਬਣਾਉਣ ਵਾਸਤੇ ਜਿਹੜੇ ਅਸੀਂ ਪਿਆਜ਼ ਲਏ ਸੀ ਉਹਨਾਂ ਨੂੰ ਅਸੀਂ ਛਿੱਲ ਕੇ ਧੋ ਲਿਆ ਏ। ਤੁਸੀਂ ਇਹਨੂੰ ਕੱਟ ਕੇ ਵੀ ਧੋ ਸਕਦੇ ਹੋ, ਪਰ ਇਹਦੇ ਉੱਪਰ ਬਿਲਕੁਲ ਵੀ ਪਾਣੀ ਨਹੀਂ ਹੋਣਾ ਚਾਹੀਦਾਗਾ। ਤੇ ਇਹਦੇ ਅਸੀਂ ਇਸ ਤਰ੍ਹਾਂ ਲੰਬੇ ਪੀਸ ਕਰ ਲੈਣੇ ਆ, ਬਰੀਕ ਕਰਨੇ ਆ ਪੀਸ ਥੋੜੇ ਜਿਹੇ। ਜਿੰਨਾ ਅਸੀਂ ਪਿਆਜ਼ ਨੂੰ ਸੁੱਕਾ ਰੱਖਾਂਗੇ ਓਨਾ ਹੀ ਆਪਣਾ ਅਚਾਰ ਵਧੀਆ ਬਣੂਗਾ। ਜੇਕਰ ਤੁਹਾਨੂੰ ਲੱਗਦਾ ਵੀ ਇਹਦੇ ਉੱਪਰ ਥੋੜਾ ਬਹੁਤਾ ਪਾਣੀ ਹੈਗਾ, ਪਿਆਜ਼ ਗਿੱਲੇ ਆ, ਤਾਂ ਤੁਸੀਂ ਜਾਂ ਤਾਂ ਇਹਨੂੰ ਪੱਖੇ ਦੇ ਥੱਲੇ ਰੱਖ ਕੇ ਸੁਕਾ ਲੈਣਾ ਜਾਂ ਕਿਸੇ ਵੀ ਕਾਟਨ ਦੇ ਕੱਪੜੇ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਸੁਕਾ ਲੈਣਾ ਹੈ, ਬਿਲਕੁਲ ਵੀ ਪਾਣੀ ਨਾ ਹੋਵੇ ਇਹਦੇ ਉੱਪਰ। ਲਓ ਜੀ, ਪਿਆਜ਼ ਅਸੀਂ ਸਾਰੇ ਕੱਟ ਲਿਆ ਤੇ ਇਸ ਤਰ੍ਹਾਂ ਲੰਬੇ ਪੀਸ ਕਰ ਲਏ। ਪੀਸ ਕਰਨ ਤੋਂ ਬਾਅਦ ਅਸੀਂ ਇਹਨਾਂ ਨੂੰ ਅਲੱਗ-ਅਲੱਗ ਕਰ ਲੈਣਾ ਹੈ। ਤੇ ਜਦੋਂ ਅਸੀਂ ਪਿਆਜ਼ ਕੱਟ ਲਿਆ ਉਸ ਤੋਂ ਬਾਅਦ ਇਹਦੇ ਵਿੱਚੋਂ ਪਾਣੀ ਨਿਕਲ ਜਾਂਦਾ ਹੈ ਤੇ ਅਸੀਂ ਇਹਨੂੰ ਕਿਸੇ ਕੱਪੜੇ ਤੇ ਰੱਖ ਕੇ ਜਾਂ ਨੈਪਕਿਨ ਪੇਪਰ ਤੇ ਜਾਂ ਇਸੇ ਤਰ੍ਹਾਂ ਹੀ ਭਾਂਡੇ ਦੇ ਵਿੱਚ ਖਿਲਾਰ ਕੇ ਇਹਨੂੰ ਸੁਕਾ ਲੈਣਾ, ਚੰਗੀ ਤਰ੍ਹਾਂ ਪੱਖੇ ਦੇ ਥੱਲੇ ਰੱਖ ਲੈਣਾ, ਇਹ ਸੁੱਕ ਜਾਣਗੇ। ਪਿਆਜ਼ ਆਪਾਂ ਖੁੱਲੇ ਡੋਂਗੇ 'ਚ ਪਾ ਲਏ ਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਰੀ ਮਿਰਚ ਜਿਹੜੀ ਅਸੀਂ ਕੱਟ ਕੇ ਰੱਖੀ ਸੀ। ਤੁਸੀਂ ਇਹਨੂੰ ਵੱਧ ਵੀ ਪਾ ਸਕਦੇ ਹੋ, ਦੋ ਜਾਂ ਤਿੰਨ ਵੀ ਪਾ ਸਕਦੇ ਹੋ ਅਚਾਰ ਦੇ ਵਿੱਚ, ਉਹ ਤੁਹਾਡੀ ਮਰਜ਼ੀ ਆ। ਤੇ ਇੱਕ ਚਮਚਾ ਅਸੀਂ ਲਿਆ ਸੀ ਸੌਂਫ ਦਾ, ਇਹਨੂੰ ਵੀ ਅਸੀਂ ਅਚਾਰ ਦੇ ਵਿੱਚ ਪਾ ਦੇਣਾ। ਤੇ ਨਾਲ ਹੀ ਹੁਣ ਅਸੀਂ ਇਹਦੇ ਵਿੱਚ ਪਾ ਦਿਆਂਗੇ ਲੂਣ ਮਿਰਚ, ਉਹ ਤੁਸੀਂ ਆਪਦੇ ਟੇਸਟ ਦੇ ਹਿਸਾਬ ਨਾਲ ਪਾਉਣਾ ਹੈ। ਅਸੀਂ ਇੱਕ ਚਮਚਾ ਪਾਵਾਂਗੇ ਲੂਣ ਦਾ, ਥੋੜਾ ਜਿਹਾ ਅਸੀਂ ਪਾਵਾਂਗੇ ਲਾਲ ਮਿਰਚ ਪਾਊਡਰ, ਹਲਦੀ ਪਾਊਡਰ ਤੇ ਨਾਲ ਹੀ ਅਸੀਂ ਪਾ ਦਿਆਂਗੇ ਇਹਦੇ ਵਿੱਚ ਇੱਕ ਚਮਚਾ ਆਮਚੂਰ ਪਾਊਡਰ ਦਾ। ਅਸੀਂ ਅਚਾਰ ਬਣਾਉਣ ਵਾਸਤੇ ਥੋੜੇ ਪਿਆਜ਼ ਲਏ ਤੇ ਇਸੇ ਕਰਕੇ ਅਸੀਂ ਤੇਲ ਵੀ ਥੋੜਾ ਲਿਆ ਏ। ਤੇਲ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰ ਲੈਣਾ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਕਲੌਂਜੀ ਤੇ ਨਾਲ ਹੀ ਅਸੀਂ ਇਹਦੇ ਵਿੱਚ ਪਾ ਦਿਆਂਗੇ ਸਰੋਂ। ਜਦੋਂ ਸਰੋਂ ਤੜਕਣ ਲੱਗ ਗਈ ਉਦੋਂ ਅਸੀਂ ਗੈਸ ਬੰਦ ਕਰ ਦੇਣਾ ਹੈ ਤੇ ਗਰਮ-ਗਰਮ ਤੇਲ ਅਸੀਂ ਪਾ ਦਿਆਂਗੇ ਅਚਾਰ ਦੇ ਵਿੱਚ। ਪਾ ਕੇ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਅਚਾਰ ਨੂੰ। ਲਓ ਜੀ, ਆਪਣਾ ਪਿਆਜ਼ ਦਾ ਆਚਾਰ ਬਣ ਕੇ ਹੋ ਗਿਆ ਤਿਆਰ ਤੇ ਤੁਸੀਂ ਇਹਨੂੰ ਕਿਸੇ ਵੀ ਤਰ੍ਹਾਂ ਦੀ ਰੋਟੀ ਜਾਂ ਪਰੌਂਠੇ ਦੇ ਨਾਲ ਖਾ ਸਕਦੇ ਹੋ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਨਾਲ ਹੀ ਬੈਲ ਆਈਕਨ ਦੇ ਬਟਨ ਤੇ ਵੀ ਕਲਿੱਕ ਕਰ ਲੈਣਾ ਤਾਂ ਕਿ ਮੇਰੀ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ ਤੇ ਤੁਸੀਂ ਮੇਰੀ ਵੀਡੀਓ ਨੂੰ ਪਹਿਲਾਂ ਵੇਖ ਸਕੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਰੈਸਪੀ ਲੈ ਕੇ। ਸਤਿ ਸ਼੍ਰੀ ਅਕਾਲ।